ਭਗੜਾਣੇ ਦਾ ਤਕਰੀਬਨ ਮੇਰੀ 60 ਸਾਲ ਏਜ ਹੋ ਗਈ ਹੈ। 60 ਸਾਲ ਉਮਰ ਦੇ ਵਿੱਚ ਪਹਿਲੀ ਵਾਰ ਸਰਬਸੰਮਤੀ ਦੇ ਨਾਲ ਅਸੀਂ ਸਰਪੰਚ ਚੁਣਨ ਜਾ ਰਹੇ ਹਾਂ। ਸਭ ਤੋਂ ਵੱਡੀ ਦੂਜੀ ਵਾਰ ਤੇ ਦੂਜੀ ਵਾਰ ਇਹ ਜਿਹੜਾ ਹੈਗਾ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਜਾ ਰਿਹਾ। ਇਹ ਬਹੁਤ ਬਾਹਰ ਦੇ ਪੂਰੇ ਪੰਜਾਬ ਦੇ ਦੂਜੀਆਂ ਪੰਚਾਇਤਾਂ ਨੂੰ ਇਹ ਤੋਂ ਸੇਧ ਲੈਣ ਦੀ ਜ਼ਰੂਰਤ ਹੈ। ਤੇ ਕਿਉਂਕਿ ਇਸ ਪਿੰਡ ਦੇ ਵਿੱਚ ਹਰ ਐਡੀ ਵੱਡੀ ਜਿਹੜਾ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਜਨਸੰਖਿਆ ਦੇ ਵਿੱਚ ਦੂਜੇ ਨੰਬਰ ਤੇ ਆਉਂਦਾ ਹੈ। ਪਹਿਲੇ ਨੰਬਰ ਤੇ ਚੰਡਾਥਲ ਪਿੰਡ ਆਉਂਦਾ ਹੈ ਤੇ ਦੂਜੇ ਨੰਬਰ ਤੇ ਪਿੰਡ ਭਗੜਾਣਾ ਆਉਂਦਾ ਹੈ, ਜਿਹਦੇ ਵਿੱਚ ਫ਼ਤਹਿਗੜ੍ਹ ਸਾਹਿਬ ਦੀ ਦੂਜੇ ਨੰਬਰ ਤੇ ਜਨਸੰਖਿਆ ਆਉਂਦੀ ਹੈ। ਇਹਦੀ ਇੰਨੀ ਬਹੁਤ ਜ਼ਿਆਦਾ ਵੋਟ ਹੋਣ ਦੇ ਬਾਵਜੂਦ ਵੀ ਇਹਦੇ ਵਿੱਚ ਸਾਰੀ ਪਾਰਟੀ, ਧੜੇ ਪਾਰਟੀ ਦੇ ਹੈਗੇ, ਕਾਂਗਰਸ ਪਾਰਟੀ ਦੇ ਵੀ ਬਹੁਤ ਤਕੜੀ ਪਾਰਟੀ ਹੈ, ਅਕਾਲੀ ਦਲ ਦੇ ਵੀ ਬਹੁਤ ਹੈਗੇ ਆ, ਉਹ ਤੋਂ ਬਾਅਦ BJP ਦੇ ਵੀ ਬੰਦੇ ਹੈਗੇ ਆ, ਆਮ ਆਦਮੀ ਪਾਰਟੀ ਦਾ ਸੱਤਾ ਦੇ ਵਿੱਚ ਸਰਕਾਰ ਹੈ, ਉਹਨਾਂ ਦੇ ਹੈਗੀ ਹੈ। ਇਹਨਾਂ ਪਾਰਟੀਆਂ ਨੂੰ ਪਿੱਛੇ ਛੱਡਦੇ ਹੋਏ, ਸਾਰੇ ਪਾਰਟੀਆਂ ਨੂੰ ਮਤਭੇਦ ਖਤਮ ਕਰਦੇ ਹੋਏ ਅੱਜ ਸਾਰਾ ਭਗੜਾਣਾ ਪਿੰਡ ਦੀ ਸਰਬਸੰਮਤੀ ਵਾਸਤੇ ਜਿੰਨੇ ਵੀ ਸਾਰੇ ਮੇਰੇ ਵੀਰ ਇਕੱਤਰ ਹੋਏ ਹੈ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਤੁਸੀਂ ਉਹ ਪਵਿੱਤਰ ਕੰਮ ਵਾਸਤੇ ਇਕੱਠੇ ਹੋਏ ਹੋ, ਜਿਹੜਾ ਮੈਨੂੰ ਲੱਗਦਾ ਅੱਜ ਦੇ ਬੱਚੇ ਤਾਂ ਕੀ, ਮੈਨੂੰ ਵੀ ਨਹੀਂ ਪਤਾ ਹੋਣਾ। ਅੱਜ ਤੋਂ ਘੱਟ ਤੋਂ ਘੱਟ 40-45 ਸਾਲ ਪਹਿਲਾਂ ਇਸ ਪਿੰਡ ਵਿੱਚ ਸਹਿਮਤੀ ਹੋਈ ਸੀ, ਉਹ ਵੀ ਮਹਾਰਾਜ ਅਕਾਲ ਪੁਰਖ ਦੀ ਕਿਰਪਾ ਸਦਕੇ ਸਾਡੇ ਮੰਨ ਲਗਾ ਬਾਬਾ ਜੀ ਤੇ ਹੋਈ ਸੀ। ਹਾਂਜੀ, ਉਸ ਤੋਂ ਬਾਅਦ ਅੱਜ ਫੇਰ ਦੁਬਾਰਾ ਸਾਨੂੰ ਉਸ ਇਕੱਤਰਤਾ ਦੇ ਵਿੱਚ ਸਾਰੇ ਪਿੰਡ ਨੂੰ ਇਕੱਠਾ ਹੋਣ ਦਾ ਮੌਕਾ ਮਿਲਿਆ। ਸੋ ਮੇਰੀ ਬੇਨਤੀ ਹੈ, ਗੱਲਾਂ ਤਾਂ ਬਹੁਤ ਫੌਜੀ ਸਾਹਿਬ ਨੇ ਕਰ ਦਿੱਤੀਆਂ, ਜ਼ਿਆਦਾ ਗੱਲਾਂ ਕਰਨ ਦਾ ਕੋਈ ਮਕਸਦ ਨਹੀਂ, ਤੁਸੀਂ ਸਾਰੇ ਪੜ੍ਹੇ ਲਿਖੇ ਹੋ। ਗੱਲ ਇਹ ਹੈ ਕਿ ਅੱਜ ਆਪਾਂ ਇੱਕ ਨਵੀਂ ਦਿਸ਼ਾ ਪਿੰਡ ਨੂੰ ਦੇਣ ਲੱਗੇ ਹਾਂ। ਪਰ ਮੈਂ ਆਪਣੇ ਪਹੁੰਚੇ ਪਿੰਡ ਦਾ ਸਾਰੇ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ ਕਿ
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭਗੜਾਣੇ ਵਾਸਤੇ ਜਿਹੜਾ ਦਿਨ ਚੜ੍ਹਿਆ, ਬਹੁਤ ਭਾਗਾਂ ਵਾਲਾ। ਨੌਵੇਂ ਪਾਤਸ਼ਾਹ ਦੀ ਮਿਹਰ ਹੈ ਅੱਜ ਜੋ ਇਹ ਕੰਮ ਹੋਇਆ। ਦੋ ਬੰਦਿਆਂ ਦਾ ਮਿਲਾਪ ਜਿਹੜਾ ਆਪਾਂ ਕਰਾਇਆ ਇਹ ਬਹੁਤ, ਦੋ ਬੰਦਿਆਂ ਦਾ, ਚਲੋ ਜੀ, ਕੈਂਡੀਡੇਟ ਇਹ ਸੀ ਨਾ, ਇਹਨਾਂ ਦਾ ਮਿਲਾਪ ਹੋ ਕੇ ਜਿਹੜਾ ਪਿੰਡ ਦਾ ਵਿਕਾਸ ਹੋਣਾ ਨਾ, ਹੁਣ ਇਹਨਾਂ ਦੀ ਵਜ੍ਹਾ ਨਾਲ ਹੀ ਹੋਣਾ। ਬਾਬਾ ਬਾਰਾ ਸਿੰਘ ਵੀ ਬਹੁਤ ਬੜੀ ਹਸਤੀ ਸੀਗੀ ਪਿੰਡ ਦੀ। ਨੌਵੇਂ ਪਾਤਸ਼ਾਹ ਤੋਂ ਬਾਅਦ ਨਾ ਉਹਨਾਂ ਨੇ ਪਿੰਡ ਦਾ ਨਾਂ ਚਮਕਾਇਆ। ਉਹ ਵੀ ਐਵੇਂ ਨਹੀਂ ਸੀਗੇ ਪਿੰਡ ਦੇ, ਛੋਟੀ ਮੋਟੀ ਹਸਤੀ ਸੀ। ਪਰ ਅੱਜ ਜਿਹੜਾ ਇਹ ਕੰਮ ਕਰਾਇਆ ਇਹਨਾਂ ਨੇ, ਬਹੁਤ ਸ਼ਲਾਘਾਯੋਗ ਹੈ। ਸਭ ਨੂੰ ਨਾਲ ਲੈ ਕੇ ਚੱਲਣਾ। ਮੇਰੀ ਬੇਨਤੀ ਇਹੀ ਹੈ, ਦੋਏ ਨੌਜਵਾਨਾਂ ਨੂੰ ਆਪਾਂ ਨੇ ਇਕੱਠੇ ਹੋ ਕੇ ਇਹ ਕੰਮ ਕਰਨਾ, ਜਿਹੜਾ ਪਿੰਡ ਦਾ ਵਿਕਾਸ ਕਰਨਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਨਾਲ ਇਹ ਜੁੜੇ ਹੋਏ ਆ, ਹੋਰ ਸਰਕਾਰ ਕੋਈ ਨਹੀਂ ਹੈ ਅਜੇ। ਅਗਲੇ 5 ਸਾਲ ਤੋਂ ਬਾਅਦ ਪਤਾ ਲੱਗੇ ਕਿ ਕਿਹੜੀ ਸਰਕਾਰ ਆਏਗੀ। ਮੈਂ ਸਾਰੀ ਸੰਗਤ ਦਾ, ਸਾਰੇ ਨਗਰ ਦਾ, ਸਾਰੇ ਨੌਜਵਾਨਾਂ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਧੰਨਵਾਦ ਕਰੂੰਗਾ, ਜਿਨ੍ਹਾਂ ਦੀ ਅੱਜ ਭਗੜਾਣੇ ਦੇ ਹਰ ਇੱਕ ਵਾਸੀ ਤੇ ਕਿਰਪਾ ਹੋ ਗਈ। ਜਿਹੜਾ ਇਹ ਫੈਸਲਾ ਹੈਗਾ, ਅਕਾਲ ਪੁਰਖ ਤੋਂ ਬਿਨਾਂ ਨਹੀਂ ਹੋ ਸਕਦਾ। ਇਸ ਤੋਂ ਬਾਅਦ ਮੈਂ ਇਸ ਕੰਮ ਨੂੰ ਕਰਨ ਵਿੱਚ ਜਿਹੜੇ ਵੀ ਇਨਸਾਨ ਨੇ ਯੋਗਦਾਨ ਪਾਇਆ, ਉਹ ਹਰ ਇੱਕ ਇਨਸਾਨ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਸਾਰਿਆਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਫੈਸਲਾ ਲਿਆ ਹੈ। ਤੇ ਮੈਂ ਅੱਜ ਤੋਂ ਬਾਅਦ ਲੱਕੀ ਨੂੰ ਵੀ ਇਹ ਗੱਲ ਕਹੂੰਗਾ ਵੀ ਸਰਪੰਚ ਪਹਿਲਾਂ ਪਿੰਡ ਦਾ ਹੈਗਾ, ਕਿਸੇ ਵੀ ਬੰਦੇ ਦਾ ਕੰਮ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰਨਾ ਹੈਗਾ। ਇਸ ਲਈ ਤੁਹਾਨੂੰ ਸਾਰੀਆਂ ਪਾਰਟੀਆਂ ਨੇ ਚੁਣਿਆ ਹੈਗਾ। ਸਭ ਤੋਂ ਜ਼ਿਆਦਾ ਧੰਨਵਾਦ ਕੁਲਦੀਪ ਸਿੰਘ ਦਾ ਹੈ, ਜਿਨ੍ਹਾਂ ਨੇ ਫੈਸਲਾ, ਬਹੁਤ ਵੱਡਾ ਫੈਸਲਾ ਹੈਗਾ, ਲਿਆ ਹੈਗਾ। ਇਸ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਤੇ ਸਭ ਤੋਂ ਵੱਧ
ਕੋਈ ਕਹਿ ਰਿਹਾ।
ਤੇ ਮੈਂ ਧੰਨਵਾਦ ਕਰਦਾ ਵੈਦ ਸਰਦਾਰ ਕੁਲਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ 5 ਸਾਲ ਲਈ ਸੌਂਪੀ ਹੈ। ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਤੇ ਕਦੇ ਸਾਨੂੰ ਤੁਹਾਨੂੰ ਕਿਸੇ ਵੀ ਗੱਲ ਦਾ ਕੋਈ ਉਲਾਂਭਾ ਨਹੀਂ ਮਿਲੂਗਾ, ਅਸੀਂ ਇਕੱਠੇ ਚੱਲਾਂਗੇ। ਰਹੀ ਗੱਲ ਪਾਰਟੀ ਦੀ, ਪਹਿਲਾਂ ਜਿੱਦਾਂ ਵੀ ਹੋਇਆ ਮੈਨੂੰ ਨਹੀਂ ਪਤਾ। ਮੈਂ 5 ਸਾਲ ਜਿਹੜੇ ਕੱਢੂੰਗਾ, ਨਾ ਮੈਂ ਕਿਸੇ ਪਾਰਟੀ ਦਾ ਸਰਪੰਚ ਹੋਊਂਗਾ, ਨਾ ਝਾੜੂ ਦਾ, ਨਾ ਕਾਂਗਰਸ ਦਾ, ਨਾ ਅਕਾਲੀਆਂ ਦਾ। ਕੱਲ੍ਹ ਨੂੰ ਇਕੱਠ ਹੋਵੇ, ਕੱਲ੍ਹ ਨੂੰ ਇਕੱਠ ਹੋਵੇ ਅਕਾਲੀਆਂ ਦਾ, ਮੈਂ ਉੱਥੇ ਵੀ ਜਾਊਂਗਾ। ਕੋਈ ਹੁਣ ਤੁਹਾਡੇ 'ਚ ਕੋਈ ਬੰਦਾ ਗੁੱਸਾ ਨਾ ਕਰੇ ਤੇ ਮੈਨੂੰ ਕਹੇ ਨਾ ਆ ਕੇ ਵੀ ਤੂੰ ਉੱਥੇ ਕੀ ਕਰਦਾ ਸੀ। ਮੈਂ ਕਾਂਗਰਸ ਦੇ ਇਕੱਠ 'ਚ ਵੀ ਜਾਊਂਗਾ। ਅੱਜ ਮੈਂ ਮਾਈਕ ਦੇ ਸਾਹਮਣੇ ਕਹਿ ਰਿਹਾ, ਮੈਂ ਕਾਂਗਰਸ ਦੇ ਇਕੱਠ 'ਚ ਵੀ ਜਾਊਂਗਾ, ਮੈਂ ਮਾਨ ਦੇ ਇਕੱਠ 'ਚ ਵੀ ਜਾਊਂਗਾ।
ਬੋਲੇ ਸੋ ਨਿਹਾਲ।
ਜਿੱਥੇ ਮੇਰੇ ਪਿੰਡ ਦਾ ਸਾਂਝਾ ਕੰਮ ਹੋਊਗਾ, ਮੈਂ ਉੱਥੇ ਜਾਊਂਗਾ। ਚਾਹੇ ਕੋਈ ਫੋਟੋ ਉਤਾਰੇ, ਗੁੱਸਾ ਕਰੇ, ਗਿੱਲਾ ਕਰੇ, ਮੈਂ ਹੁਣੇ ਮਾਫੀ ਮੰਗਦਾ। ਜਿਹਨੇ ਗੁੱਸਾ ਕਰਨਾ ਹੋਊਗਾ ਉਹ ਕਰੀ ਜਾਵੇ, ਮੈਂ ਹੁਣੇ ਮਾਫੀ ਮੰਗਦਾ। ਮੈਂ ਇਸ ਗੱਲ ਤੇ ਕਾਇਮ ਰਹੂੰਗਾ, ਮੈਂ ਕਿਸੇ ਪਾਰਟੀ ਦਾ ਨਹੀਂ। 2 ਸਾਲ ਬਾਅਦ ਪਾਰਟੀ ਬਦਲਦੀ ਹੈ, ਜਿਹੜਾ ਐਮਐਲਏ ਆਊਗਾ ਸਭ ਤੋਂ ਪਹਿਲਾਂ ਸਰੋਪਾ ਮੈਂ ਪਾਊਂਗਾ। ਠੀਕ ਹੈ ਜੀ। ਇਹ ਅੱਛਾ, ਇੱਕ ਗੱਲ ਹੋਰ ਹੈ ਜੀ, ਸਾਰੀ ਪਾਰਟੀਆਂ ਦੇ ਬੰਦੇ ਇੱਥੇ ਪਹੁੰਚੇ ਆ, ਚਾਹੇ ਉਹ ਮੋਹਰੀ ਹੋਣ, ਚਾਹੇ ਉਹ ਸਾਥੀ ਹੋਣ। ਮੇਰੇ ਤੋਂ ਹੁਣ ਮਤਲਬ ਮੈਂ ਪਹਿਲਾਂ ਹੀ ਗਲਤੀ ਮੰਨ ਲੈਂਦਾ ਕਿ ਜਿਹੜਾ ਕੰਮ ਚੰਗਾ ਹੋਊਗਾ ਮੈਂ ਅੱਗੇ ਹੋ ਕੇ ਕਰ ਲੈਣਾ, ਉਹਦੇ 'ਚ ਮੈਨੂੰ ਕੰਮ 'ਚ ਵਿਘਨ ਨਾ ਪਾਇਓ, ਜਿਹੜਾ ਚੰਗਾ ਹੋਊਗਾ। ਹਾਂ, ਜੇ ਮੈਂ ਗਲਤ ਕਰਦਾ ਹੋਊਂਗਾ, ਬਾਂਹ ਤੇ ਆ ਕੇ ਫੜ ਲਿਓ ਵੀ ਬਾਈ ਤੂੰ ਕੀ ਕਰਦਾ। ਪਰ ਜੇ ਵਧੀਆ ਕੰਮ ਚੱਲਦਾ ਹੋਇਆ ਤਾਂ ਵਿੱਚ ਰਾਹ ਦਾ ਕੋਈ ਰੋੜਾ ਨਾ ਬਣੇ। ਦੁਬਾਰਾ ਮੈਂ ਫੇਰ ਧੰਨਵਾਦ ਕਰਦਾ ਸਰਦਾਰ ਕੁਲਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਬਾਈ ਮੈਨੂੰ ਬਹੁਤ ਇੱਜ਼ਤ ਮਾਣ ਬਖਸ਼ਿਆ। ਇਹਦੇ ਵਾਸਤੇ ਬਾਈ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਹਦਾ ਨਾਂ ਚੱਲਦਾ ਰਹੇ।
ਧੰਨਵਾਦ ਹੈ। ਚਲੋ ਆਪਣੇ ਬਾਈ ਗੁਰਪ੍ਰੀਤ ਤੇ ਰਾਤ ਕੱਲ ਨੋਤੀ ਬਾਈ ਸੀ ਤੇ ਬਾਬਾ ਬਾਈ ਆਪਣਾ ਨਿਰਮੈਲ ਸਿੰਘ, ਸਾਡੇ ਅੰਕਲ ਜੀ ਸਭ ਤੋਂ ਜ਼ਿਆਦਾ, ਮੈਂ ਹੋਰ ਦਾ ਧੰਨਵਾਦ ਸ਼ਾਇਦ, ਤੁਹਾਡਾ ਧੰਨਵਾਦ, ਇਹਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਹੈ। ਆ ਸਮਝੌਤਾ ਇਹਨਾਂ ਨੇ ਤੇ ਬਾਈ ਮੇਰਾ ਗੁਰਵਿੰਦਰ ਸਿੰਘ ਗਿੰਦਾ ਤੇ ਸਾਡਾ ਇੰਦਰਜੀਤ ਸਿੰਘ ਟੈਂਟ ਵਾਲਾ, ਇਹਨਾਂ ਨੇ ਬਾਈ ਦਿਨ ਰਾਤ ਮਿਹਨਤ ਕਰੀ ਹੈ। ਇਹ ਸਮਝੌਤੇ ਦੇ ਪਿੱਛੇ ਇਹ ਦੋ ਚਾਰ ਬੰਦੇ ਜਿਹੜੇ ਮੇਨ ਨੇ ਬਾਕੀ।